ਹੋਰ ਬਾਈ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਪ ਕਰਦਾ ਸਾਰੇ ਘੈਂਟ ਹੋਵੋਗੇ। ਪਹਿਲਾਂ ਆਪਣਾ ਖੁੱਡੇ ਦਾ ਰੰਗ ਚੈੱਕ ਕਰੋ, ਨਵਾਂ ਰੰਗ ਕਰਤਾ, ਟਾਕੇ ਥੱਲੇ ਕਰਦੇ ਆ। ਤੇ ਇੱਧਰ ਆਪਣੇ ਜਾਨਵਰ ਆ ਗਏ ਆ, ਆਪਣੇ ਕਬੂਤਰ। ਇਹਨਾਂ ਨੂੰ ਆਪਾਂ ਅੱਜ ਮੜੱਪਾਂ ਵਾਲੀ ਦਵਾਈ ਲਾਉਂਦੇ ਆ। ਇਹਨਾਂ ਨੂੰ ਸਾਰਿਆਂ ਨੂੰ ਕਰਦੇ ਉਧਰ ਜਾਲ 'ਚ ਅਲੱਗ, ਤੇ ਉੱਥੇ ਜੁੜਨਾ ਮਿਲਦੇ ਆ ਜਾ ਕੇ। ਆਹ ਸਾਰੇ ਜਾਨਵਰਾਂ ਨੂੰ ਲਾਉਣੀ ਆ ਵੀ ਆਪਾਂ ਈਜੀ ਪੱਟ ਗੋਲੀ। ਦੇਖ ਲਓ, ਆਹ ਜਾਨਵਰ ਆਪਣੇ, ਇਹਨਾਂ ਸਾਰਿਆਂ ਨੂੰ ਲਾਉਣੀ ਈਜੀ ਪੈਟ। ਤੇ ਇਹ ਜੇ ਆਪਾਂ ਘੋਲਨੇ ਇਹਨਾਂ ਦੀ ਮੈਡੀਸਨ, ਇਹ 'ਚ ਖੰਡ ਪਾਤੀ ਤੇ ਆਪਾਂ ਇਹ 'ਚ ਪਾਉਂਦੇ ਈਜੀ ਪੈਟ ਦੀ ਅੱਧੀ ਗੋਲੀ। ਆਹ ਜਾਨਵਰ ਅੱਧੀ ਤੋਂ ਵੀ ਤੀਜਾ ਹਿੱਸਾ ਕੱਢ ਦਾਂਗੇ ਉਹ 'ਚੋਂ। ਦਿਖਾਉਣਾ ਨਾ, ਵੀਡੀਓ ਕਰਦੇ ਕੰਟੀਨਿਊ। ਆਹ ਸੀ ਈਜੀ ਪੈਟ ਦੀ ਵੀ ਗੋਲੀ ਇੰਨੀ ਕੁ ਇਹਨੂੰ ਸਿੱਟਤੀ ਆਪਾਂ, ਤੇ ਇਹਨੂੰ ਆਪਾਂ ਘੋਲਦੇ ਹਾਂ ਹੁਣ ਇਹਦੇ ਨਾਲ। ਘੋਲ ਕੇ ਵੀਡੀਓ ਕਰਦੇ ਹਾਂ ਕੰਟੀਨਿਊ। ਜਿਹੜਾ ਸੀ ਆਪਣੇ ਜਾਨਵਰ ਆ ਪੈਪਰਾਜੀਨ ਆ ਬਈ, ਦੇਖ ਲਓ। ਇਹ 'ਚ ਆਪਾਂ ਪਾਵਾਂਗੇ ਦੋ ਐਮ ਐਲ ਪੈਪਰਾਜੀਨ। ਸਾਰੇ ਦੋ ਐਮ ਐਲ ਚ ਐਡ ਕਰਦੇ ਹਾਂ, ਤੁਹਾਡੇ ਨਾਲ ਐਡ ਕਰਕੇ ਕਰਦੇ ਹਾਂ ਵੀਡੀਓ ਕੰਟੀਨਿਊ। ਆ ਡੁੱਲ ਗਈ। ਇਹ 'ਚ ਕਰ ਲਈ ਪੈਪਰਾਜੀਨ ਬਈ ਐਡ। ਰੰਗ ਦੇਖ ਲਓ ਤੁਸੀਂ। ਇਹਨੂੰ ਚੰਗੀ ਤਰ੍ਹਾਂ ਘੋਲ ਕੇ ਕਰਦੇ ਹਾਂ ਅੱਗੇ ਕੰਟੀਨਿਊ। ਆ ਪਹਿਲੇ ਜਾਨਵਰ ਨੂੰ ਦੇਣ ਲੱਗਦੇ ਵੀ ਆਪਾਂ ਦਵਾਈ। ਖੱਟੀਆਂ ਅੱਖਾਂ ਦਾ ਲਾਲ ਸਿਰਾ ਕਰ ਲਓ, ਸੌਂ ਕੇ ਤਾਂ ਹੋ ਲੈਣਾ ਲੈ। ਦੇਖੋ ਬਈ, ਦੂਜਿਆਂ ਨੂੰ ਵੀ ਦੇ ਕੇ ਵੀਡੀਓ ਕਰਦੇ ਕੰਟੀਨਿਊ, ਦੂਜਿਆਂ ਨੂੰ ਵੀ ਦੇ ਦਈਏ। ਤੇ ਬਈ ਆਪਾਂ ਸਾਰੇ ਜਾਨਵਰਾਂ ਨੂੰ ਲਾਤੀ ਸੀ ਦਵਾਈ। ਸਾਰੇ ਬੈਠੇ ਟੌਰ ਨਾਲ ਘੇਰਾ ਚੱਲੀ ਜਾਂਦਾ ਪ੍ਰੋਸੈਸ ਹਲੇ ਤਾਂ, ਇੱਕ ਬੈਠੀ ਮਾਰੀ ਹੈ। ਹੁਣ ਅੱਗੇ ਦਿਖਾਉਂਦੇ ਮਲੱਪ ਕੱਢਦੇ ਆ ਵੋਮਸ, ਦਿਖਾਉਂਦੇ ਤੁਹਾਨੂੰ ਬਈ। ਆਹ ਆਪਣੇ ਜਾਨਵਰ ਆ ਸਾਰੇ, ਇਹਨਾਂ ਨੂੰ ਲਾਈ ਆ। ਬਾਕੀ ਬੱਚੇ ਜੀ ਦਾ ਇਕੱਲੇ ਵੱਡੇ ਜਿਹੜੇ ਪੱਟ ਕੇ ਸਰ ਕਰੇ ਸੀ, ਲੇਟ ਹੋਏ ਸੀ ਆਪਾਂ ਉਹਦਾ ਉਹਦਾ ਆਪਾਂ ਲੇਟ ਹੀ ਸੀ। ਚਲੋ ਕੋਈ ਨਹੀਂ। ਕਰੋ ਚੈੱਕ ਟੇਪ ਬਾਹਰ ਚੱਕੀ ਨੂੰ, ਕੰਨੀ ਤੇ ਚੱਕ ਦਿਖਾਈ ਕਿੰਨਾ ਲੰਮਾ, ਕੰਨੀ ਚੱਕੀ ਨੂੰ। ਜਾਂ ਟੇਪ ਬਾਹਰ ਮਤਲਬ ਭਰਿਆ ਪਿਆ ਮਲੱਪ ਮਾਰ ਮਾਰ ਬਈ, ਬਹੁਤ ਵਧੀਆ ਰਿਜ਼ਲਟ ਆ, ਚੱਲੀ ਜਾਂਦਾ ਕੰਮ। ਆਹ ਸੀ ਜਾਨਵਰ ਆਪਣੇ ਕਰੋ ਸ਼ੌਂਕ। ਅੱਛਾ, ਅੱਖ ਆਪਣਾ ਆ ਚਿੱਟੀਆਂ ਦਾ ਲਾਲ ਜਿਹੜੀ ਬੈਠੀ ਆ, ਅੱਖ ਮੜ ਲਈ ਜੀ ਬੈਠੀ ਹੈ। ਉਹ ਸਾਰੇ ਮਲੱਪ ਮਾਰੇ ਪਏ ਇੱਥੇ। ਇੱਕ ਆਪਣਾ ਜਾਨਵਰ ਇੱਧਰ ਬੈਠਾ, ਹੁਣ ਉਹਦਾ ਵੀ ਸ਼ੌਂਕ ਕਰਾ ਦਿੰਦੇ ਆ। ਆਹ ਦੇਖ ਲਓ, ਆ ਬੈਠਾ। ਇਹ ਕੱਲ੍ਹ ਕਿਸੇ ਦਾ ਆਇਆ ਸੀਗਾ, ਜ਼ੋਰ ਜ਼ੋਰ ਵਧੀਆ ਲੱਗਿਆ ਹੋਇਆ ਜੀ। ਛੱਡ ਦਾਂਗੇ ਇਹਨੂੰ ਆਪਾਂ। ਇਹਨਾਂ ਨੂੰ ਆਪਾਂ ਲਾਈ ਪਿਪਰਾਈਨ ਤੇ ਆਪਣੀ ਈਜ਼ੀ ਪੈਟ, ਤੇ ਰਿਜ਼ਲਟ ਬਹੁਤ ਵਧੀਆ ਨਿਕਲਿਆ। ਬਹੁਤ ਮਲੱਪ ਕੱਢਿਆ ਇਹਨਾਂ ਨੇ। ਆਹ ਦੇਖੋ, ਕੁਛ ਆਹ ਪਏ ਮਰੇ ਇੱਥੇ, ਕੁਛ ਆਹ ਸੀ ਤੇ ਕੁਛ ਕੁ ਲੱਤਾਂ ਦੇ ਕੋਲੇ ਰੱਖੀ ਬੈਠੇ ਆ। ਰਿਜ਼ਲਟ ਬਹੁਤ ਹੀ ਵਧੀਆ ਈਜ਼ੀ ਪੈਟ ਦਾ। ਹੁਣ ਆਪਾਂ ਉਹਨਾਂ ਨੂੰ ਫੋਕਾ ਪਾਣੀ ਧਰ ਕੇ ਰੱਖਦੇ ਹਾਂ, ਜਿਨ੍ਹਾਂ ਨੇ ਆਪ ਪੀ ਲਿਆ ਤਾਂ ਠੀਕ ਹੈ, ਨਹੀਂ ਇਹਨਾਂ ਨੂੰ ਆਪਾਂ ਸਿਰਿੰਜ ਨਾਲ ਦੇ ਦਾਂਗੇ। ਆਹ ਦੇਖ ਲਓ, ਆਹ ਈਜ਼ੀ ਪੈਟ ਦਾ ਕਮਾਲ। ਆਇਓ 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 ਆਇਓ। ਇਹ ਪੀਂਦਾ ਵੀ ਦੇਖਦੇ ਆ, ਇਹ ਕਹਿੰਦਾ ਪੀ ਲਿਆ ਇੱਕ ਨੇ ਤਾਂ ਬਾਕੀ ਪੀਣਗੇ ਮੇਰੇ ਸਾਹਮਣੇ ਆ। ਆਇਓ ਆਇਓ ਆਇਓ। ਇਹਨਾਂ ਕੋਲੇ ਧਰ ਦਿੰਦੇ ਮਾੜੀ ਜੀ, ਨੇੜੇ ਵਾਲੀ ਆ ਗਏ ਇੱਧਰ। ਪੀਣਾ ਤਾਂ ਇਹਨਾਂ ਨੇ ਸਾਰੇ ਨੇ। ਦੇਖੋ ਮੜੱਪ। ਆਹ ਕਰਤਾ। ਓ ਓ ਓ ਓ ਓ ਓ ਓ ਓ। ਹੁਣ ਪੀ। ਸਾਰੇ ਜਾਨਵਰ ਅੰਦਰੋਂ ਪਾਣੀ ਪੂਣੀ ਪੀ ਕੇ ਪੂਰੇ ਸਾਫ਼ ਹੋ ਗਏ, ਜਮਾਂ ਕੌਲੀ ਖਾਲੀ ਕਰਤੀ ਇਹਨਾਂ ਨੇ। ਇਹਨਾਂ ਨੂੰ ਹੁਣ ਆਪਾਂ ਥੋੜਾ ਥੋੜਾ ਪਾਣੀ ਦੇਵਾਂਗੇ ਆਪਣਾ ਉਹਦੇ ਵਾਲਾ ਲੈ ਬਾਵਨ, ਜਿਹਦੇ ਨਾਲ ਇਹ ਸਾਫ਼ ਹੋਣਗੇ ਅੰਦਰੋਂ ਜਮਾਂ। ਜਿਹੜੇ ਅੰਦਰ ਮੜੱਪ ਮਰੇ ਮੁਰੇ ਨਿਕਲੇ ਨਹੀਂ ਹੋਣੇ, ਉਹਦੇ ਨਾਲ ਜਮਾਂ ਸਾਫ਼ ਹੋ ਜਾਣਗੇ, ਜਮਾਂ ਕਲੀਅਰ ਹੋ ਜਾਣਗੇ। ਉਹ ਦਿੰਦੇ ਹੁਣ ਇਹਨਾਂ ਨੂੰ ਪਾਣੀ 'ਚ ਪਾ ਕੇ। ਹੁਣ ਜਮਾਂ ਕੇਰਾ ਫੋਕਾ ਪਾਣੀ ਹੋਰ ਧਰ ਦੇਣਾ ਚ ਪਾ ਕੇ ਦੇ ਦੇਣਾ, ਆਪ ਹੀ ਪੀ ਲੈਣਗੇ। ਦੇਖਦੇ ਨੂੰ ਖਾ ਕੇ ਅੰਦਰ ਪਾਣੀ ਹੈਗਾ ਕਿ। ਇੱਕ ਤਾਂ ਆਪਣੇ ਵੀ ਬੱਲੇ ਬਾਵਨ ਥੋੜ੍ਹੀ ਜਿਹੀ ਤੇ ਇੱਕ ਆਹ ਸੀਰਪ, ਇਹ ਬਹੁਤ ਵਧੀਆ ਤਾਕਤ ਵਾਲਾ ਸੀਰਪ ਹੁੰਦਾ। ਇਹਨਾਂ ਦੋਨਾਂ ਥੋੜ੍ਹਾ ਥੋੜ੍ਹਾ ਆਪਾਂ ਅੱਧਾ ਢੱਕਣ ਪਾ ਦਿੰਦੇ ਪਾਣੀ 'ਚ ਤੇ ਇਹ ਖਿੱਚ ਲੈਣਗੇ ਸਾਰਾ। ਇਹ ਸਭ ਤੋਂ ਵਧੀਆ ਚੀਜ਼ ਹੁੰਦੀ ਹੈ ਬਈ ਜਾਨਵਰਾਂ ਵਾਸਤੇ। ਇਹ ਆਪਾਂ ਥੋੜ੍ਹੀ ਥੋੜ੍ਹੀ ਆਹ ਰੱਖਤਾ ਮੈਡੀਸਨ ਪਾ ਕੇ ਇਹਨਾਂ ਨੂੰ ਪਾਣੀ, ਮੈਡੀਸਨ ਪਾ ਤੀ ਪਾਣੀ 'ਚ। ਤੇ ਆਹ ਜਾਨਵਰ ਥੋੜ੍ਹਾ ਢਿੱਲਾ ਲੱਗਦਾ ਯਾਰ। ਉਹ ਮੜਾਪਾਂ ਦੀ ਗਰਦ ਕੱਢਤੀ ਕੱਢਣ ਵਾਲੀ ਤਾਂ ਵੀ ਬਹੁਤ ਕੱਢੇ ਮੜਾਪੇ ਇਹਨਾਂ ਨੇ, ਹਾਲੇ ਵੀ ਕੱਢੀ ਜਾਂਦੇ ਆ। ਦੇਖੋ, ਦਿਖਾਉਣਾ ਤੁਹਾਨੂੰ। ਪਾਣੀ ਪੂਣੀ ਪੀ ਲੈਣ ਦੇ, ਨਾ ਪਿਆ ਆ ਆਪਾਂ ਦਸ ਦਸ ਐਮ ਐਲ ਸਿਰਿੰਜ ਨਾਲ ਦੇ ਦਾਂਗੇ। ਇਹਨਾਂ ਨੇ ਨਾ ਪੀਤਾ ਤਾਂ ਵੈਸੇ ਪੀ ਲੈਣਗੇ ਇਹ, ਬਾਕੀ ਦੇਖਦੇ ਆਪਾਂ। ਆਇਓ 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 ਆਇਓ। ਸਾਰੇ ਪਾਣੀ ਪੂਣੀ ਖਿੱਚ ਲੈਣ ਉਹਨਾਂ ਨੂੰ, ਵੀ ਦਿੱਤਾ ਆਪਾਂ ਥੋੜਾ ਜਿਹਾ, ਸਾਰਾ ਪਾਣੀ ਪੂਣੀ ਖਿੱਚ ਲਿਆ ਇਹਨਾਂ ਨੇ। ਉਹਨਾਂ ਨੂੰ ਛੱਡਦੇ, ਖੁੱਡੇ ਸ਼ਿਫਟ ਕਰਦੇ ਨੇ ਸਾਰਿਆਂ ਨੂੰ, ਖੁੱਡੇ ਸ਼ਿਫਟ ਕਰਕੇ ਮਿਲਦੇ ਸਾਨੂੰ। ਸਾਰੇ ਜਾਨਵਰ ਆਪਾਂ ਇੱਧਰ ਕਰਤੇ ਸਾਰੇ ਸ਼ਿਫਟ, ਤੇ ਇਹਨਾਂ ਨੂੰ ਦਾਣੇ ਅੱਧੇ ਘੰਟੇ ਤੱਕ ਪਾਵਾਂਗੇ। ਹਾਲੇ ਮਾੜੇ ਮਾੜੇ ਪੋਟੇ 'ਚ ਪਾਣੀ ਹੈਗੀ ਸੀ ਇਹਨਾਂ ਦੇ, ਚੈੱਕ ਕਰਿਆ ਮੈਂ ਦੁਬਾਰਾ ਤੋਂ। ਅੱਧੇ ਘੰਟੇ ਤੱਕ ਪਾਣੀ ਹੋ ਗਿਆ। ਇੱਧਰ ਦਾਣੇ ਸਾਰੇ ਖਾਈ ਜਾਂਦੇ, ਚੋਬਰ ਲੱਗੇ ਪਏ ਆ ਦੁਬਾਰਾ। ਆਪਣੇ ਆ ਗਿਆ ਬਾਬੇ ਕੋਈ ਨਵਾਂ ਕਬੂਤਰ ਆ, ਬੱਚਾ ਕਿਸੇ ਦਾ। ਬਹੁਤ ਕੋਸ਼ਿਸ਼ ਨਾਲ ਥੱਲੇ ਤਾਰਿਆ, ਭੜਕਾ ਭੜਕਾ ਕੇ ਹਨੇਰੀ ਚੱਲੀ ਜਾਂਦੀ ਸੀ। ਓਹੋ ਬਾਬੇ, ਉਹ ਕੰਮ ਖਰਾਬ ਹੋ ਗਿਆ। ਆ ਆ ਚਲੋ ਦੁਬਾਰਾ ਕਰਦੇ ਆ। ਕਾਹਲੀ ਕਰ ਗਿਆ ਸਾਡਾ ਬੰਦਾ ਆ। ਆ ਫੇਰ ਆ ਕੇ ਬਹਿ ਗਿਆ, ਫੇਰ ਆ ਕੇ ਬਹਿ ਗਿਆ ਬਾਬੇ ਬੱਚਾ। ਇਹਨੂੰ ਅੰਦਰ ਕਰਦੇ ਆ। ਚਲੋ ਚਲੋ, ਖੜੇ ਖੜੇ ਖੜੇ, ਤੁਹਾਡੇ ਨਾਲ ਕਰਦੇ ਵੀਡੀਓ ਕੰਟੀਨਿਊ ਅੱਗੇ। ਆ ਸੀ ਬਈ ਬੱਚਾ, ਹੁਣ ਕਰਦੇ ਆ, ਇਕੱਲਾ ਰਹਿ ਗਿਆ, ਬਾਕੀ ਕਬੂਤਰ ਅੰਦਰ ਵਗ ਗਏ, ਇਹਨੂੰ ਅੰਦਰ ਕਰਦੇ ਆ। ਆਪਾਂ ਆ ਗਏ ਸੀ ਵੀ ਘਰੇ, ਹੁਣ ਕਰਦੇ ਤੇ ਬਲੌਗ ਦੀ ਸਮਾਪਤੀ। ਚਲੋ ਓਕੇ, ਬਾਏ।